ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਨਮਸਕਾਰ ਜੀ। ਅੱਜ ਤੁਹਾਨੂੰ ਆਪਾਂ ਦੱਸਾਂਗੇ ਜਿਹੜੀ ਹੈ ਡੋਰੀ ਵਾਲੀ piping ਹੁੰਦੀ ਹੈ, ਤੁਹਾਨੂੰ ਬਣਾਉਣ ਦਾ ਤਰੀਕਾ ਦੱਸਾਂਗੇ ਕਿੱਦਾਂ ਬਣਾਈ ਦੀ ਹੈ, ਤੇ ਵੀਡੀਓ ਨੂੰ ਧਿਆਨ ਨਾਲ ਦੇਖਣਾ। ਇਹ ਦੇਖੋ, ਆਪਾਂ ਪਹਿਲਾਂ ਪੱਟੀਆਂ ਸਿੱਧੀਆਂ ਸਟੇਟ ਕੱਟੀ ਗਈਆਂ ਵਾ, ਸਿੱਧੀਆਂ ਕੱਟਣੀਆਂ ਜਿਹੜੀਆਂ ਚਾਕਾਂ ਨੂੰ ਲਾਉਣ ਵਾਲੀਆਂ। ਚਾਰ ਆਪਾਂ ਚਾਕਾਂ ਵਾਸਤੇ ਲੈ ਲਈ ਆ ਤੇ ਦੋ ਆਪਾਂ ਲੈ ਲਈ ਆ ਬਾਜੂ ਵਾਸਤੇ। ਤੇ ਜਿਹੜੀ ਗਲੇ ਦੀ ਹੁੰਦੀ ਹੈ ਉਹ ਰੇਪ ਆਪਾਂ ਕੱਟਣੀ ਹੈ, ਕਿਉਂਕਿ ਉਹਨੂੰ ਰੇਪ ਲਗਾਵਾਂਗੇ ਉਹ ਤਾਂ ਹੀ ਉਹ ਸਹੀ ਲੱਗਦੀ ਹੈ। ਇਹ ਦੇਖੋ, ਆਹ ਗਲੇ ਵਾਸਤੇ ਆ ਰੇਪ ਪੱਟੀ, ਇਹਨੂੰ ਇੱਦਾਂ ਕਰਕੇ ਜੋੜ ਲਿਆ ਵਾ ਦੋਵਾਂ ਨੂੰ ਬਰਾਬਰ ਕਰਕੇ। ਆਹ ਦੇਖੋ, ਇਹਨੂੰ ਰੇਪ ਪੱਟੀ ਗਲੇ ਵਾਸਤੇ। ਜਿਹੜੀ ਰੇਪ ਪੱਟੀ ਹੁੰਦੀ ਤੁਹਾਨੂੰ ਦੱਸਦੇ ਉਹਦਾ ਕੱਪੜਾ ਕਿੱਦਾਂ ਕਟਿੰਗ ਕਰੀਦਾ ਵਾ। ਇਹ ਆ ਵੀ ਸਿੱਧਾ ਵਾ, ਇਹ ਹੋ ਗਿਆ ਸਿੱਧਾ ਤੇ ਇਹ ਵੀ ਸਿੱਧਾ। ਤੇ ਆਹ ਜਦੋਂ ਇੱਧਰ ਖਿੱਚੋ ਤੇ ਖਿੱਚਦੇ ਨੂੰ ਜਿਹੜਾ ਖਿੱਚੋ ਕੱਪੜਾ ਵੱਧਦਾ ਵਾ, ਉਹਨੂੰ ਰੇਪ ਕਹਿੰਦੇ ਨੇ। ਉਹਨੂੰ ਇੱਦਾਂ ਕਟਿੰਗ ਕਰ ਦੇਣਾ ਆਪਾਂ। ਇਹ ਹੋ ਗਈ ਹੈ ਦੇਖੋ ਰੇਪ। ਆਹ ਦੇਖੋ, ਵਾਧੂ ਖਿੱਚ ਕੱਪੜਾ ਜਿਹੜਾ ਵੱਧਦਾ ਵਾ ਉਹਨੂੰ ਰੇਪ ਕਹਿੰਦੇ ਨੇ। ਇਹ ਗਲੇ 'ਤੇ ਆਪਾਂ ਲਗਾਉਣੀ ਹੁੰਦੀ ਆ। ਇਹਨੂੰ ਪੈਰ ਨੂੰ ਥੋੜ੍ਹਾ ਜਿਹਾ ਟੇਢਾ ਕਰਨਾ ਪੈਂਦਾ ਵਾ। ਆਪਾਂ ਤੁਹਾਨੂੰ ਸਿਲਾਈ ਵਾਲੇ ਪੈਰ 'ਤੇ ਹੀ ਦੱਸਾਂਗੇ piping banana. ਕਈ ਦੂਸਰੇ ਪੈਰ 'ਤੇ ਵੀ ਬਣ ਜਾਂਦੀ ਹੈ, ਤੁਹਾਨੂੰ ਉਹ ਵੀ ਵੀਡੀਓ ਦੱਸਾਂਗੇ, ਉਹ ਫਿਰ ਉਤਾਰ ਕੇ ਲਾਉਣਾ ਪੈਂਦਾ ਵਾ। ਇਸ 'ਤੇ ਪੈਰ 'ਤੇ ਤੁਹਾਨੂੰ ਦੱਸਾਂਗੇ ਆਪਾਂ। ਇਹਨੂੰ ਥੋੜ੍ਹਾ ਜਿਹਾ ਟੇਢਾ ਕਰਕੇ, ਜ਼ਿਆਦਾ ਨਹੀਂ ਕਰਨਾ, ਬਿਲਕੁਲ ਥੋੜ੍ਹਾ ਜਿਹਾ ਕਰਨਾ ਵਾ। ਤਾਂ ਬਾਕੀ ਇਹਨੂੰ ਇੱਦਾਂ ਕਰਕੇ ਇਹਨੂੰ ਸਿਲਾਈ ਲਗਾਉਣੀ ਵਿੱਚ ਡੋਰੀ ਵਿੱਚ ਰੱਖ ਕੇ ਤੇ ਇੱਦਾਂ ਕਰਕੇ ਇਹਨੂੰ ਸਿਲਾਈ ਲਗਾ ਲੈਣੀ ਆ। ਇੱਦਾਂ ਕਰਕੇ ਇਹਨੂੰ ਸਿਲਾਈ ਲਗਾਈ ਜਾਣੀ ਆ। ਪਿੱਛੋਂ ਕੱਪੜਾ ਤੁਸੀਂ ਮਾੜਾ ਮਾੜਾ ਖਿੱਚਣਾ ਵਾ ਤਾਂ ਕਿ ਸਫਾਈ ਆ ਜਾਵੇ। ਬਾਕੀ ਸਾਨੂੰ ਕਮੈਂਟ ਜੇ ਕੁਛ ਪਤਾ ਨਾ ਲੱਗੇ ਸਾਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ। ਤਾਂ ਆਪਾਂ ਜਿਹੜਾ ਦੂਸਰੇ ਪੈਰ ਦੀ ਹੁੰਦੀ ਹੈ ਉਹਨਾਂ ਤੁਹਾਨੂੰ ਦੱਸਾਂਗੇ, ਸਿੰਗਲ ਪੈਰ ਦੀ ਜਿਹੜਾ ਸਾਈਡ 'ਤੇ ਹੁੰਦਾ ਉਹਨਾਂ ਉਹਨਾਂ ਕਿੱਦਾਂ ਬਣਾਈ ਦੀ ਹੈ ਅਤੇ ਕਿੱਦਾਂ ਲਗਾਈ ਦੀ ਹੈ। ਤੁਹਾਨੂੰ ਲਗਾਉਣ ਬਾਰੇ ਵੀ ਤੁਹਾਨੂੰ ਦੱਸ ਦਾਂਗੇ ਕਿੱਦਾਂ ਲਗਾਈ ਦੀ ਹੈ, ਐਸੇ ਪੈਰ 'ਤੇ ਵੀ ਦੱਸ ਦਾਂਗੇ। ਬੜਾ ਸੌਖਾ ਤਰੀਕਾ ਹੁੰਦਾ ਵਾ, ਗੁੰਮ piping ਨੂੰ ਕਹਿੰਦੇ ਨੇ। ਦੇਖੋ, ਇਹ ਇੱਦਾਂ ਬਸ ਤੁਸੀਂ ਬਣਾਈ ਜਾਣੀ ਆ ਅਤੇ ਇੱਦਾਂ ਨੂੰ ਇਹਨਾਂ ਅਟੈਚ ਕਰ ਲੈਣੀ ਅੱਗੇ ਗਾਂਹ ਗਾਂਹ ਕੱਪੜਾ ਰੱਖ ਕੇ।
ਇਹ ਦੇਖੋ, ਆਪਾਂ ਬਣਾ ਲਈ ਆ। ਉਸ ਤੋਂ ਬਾਅਦ 'ਚ ਜਿਹੜਾ ਕੱਪੜਾ ਹੋਊਗਾ, ਉਹਨੂੰ ਐਕਸਟਰਾ ਆਪਾਂ ਕਟਿੰਗ ਕਰ ਦੇਣਾ ਵਾ। ਥੋੜ੍ਹਾ ਥੋੜ੍ਹਾ ਪੈਰ ਦਾ ਰੱਖ ਕੇ ਇਹਨੂੰ ਕਟਿੰਗ ਕਰ ਦੇਣਾ। ਬਸ ਜਿਹੜੀ piping ਹੁੰਦੀ ਹੈ ਡੋਰੇ ਵਾਲੀ, ਇਸੇ ਤਰ੍ਹਾਂ ਹੀ ਬਣਾਈ ਦੀ ਹੈ। ਵੀਡੀਓ ਚੰਗੀ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਲਈ।